ਤੇ ਅ, ਪਰਿਵਾਰ ਵਾਲਿਆਂ ਨੇ ਅ, ਇੱਕ ਦੋ ਦਿਨ ਆਪਣੇ ਤੌਰ ਤੇ ਭਾਲ ਕੀਤੀ। ਜਦੋਂ ਨਹੀਂ ਅ, ਮਿਲੀਆਂ ਤਾਂ ਇਹਨਾਂ ਨੇ ਅ, ਚੌਦਾਂ ਤਰੀਕ ਨੂੰ ਸਾਡੇ ਕੋਲ ਆਏ, ਰਜਿਸਟ੍ਰੇਸ਼ਨ ਹੋਈ F I R the under ਤਿੰਨ ਸੌ ਛਿਆਲੀ। ਤੇ ਅਸੀਂ ਇਹਨਾਂ ਦੇ ਕਹਿਣ ਤੇ ਜਿਵੇਂ ਜਿੱਥੇ ਜਿੱਥੇ ਇਹਨਾਂ ਦੀ ਰਿਸ਼ਤੇਦਾਰੀਆਂ ਸੀਗੀਆਂ, ਸਮਾਣਾ, ਮੁਜ਼ੱਫਰਨਗਰ, ਅਸੀਂ ਰੇਡ ਕੀਤੀਆਂ, ਬਟ ਇਹ ਨਹੀਂ ਮਿਲੀਆਂ। ਕੱਲ੍ਹ ਇੱਕੀ ਤਰੀਕ ਨੂੰ ਇਹਨਾਂ ਦੀ ਸਾਨੂੰ ਬਾਡੀਜ਼ ਮਿਲੀਆਂ ਨੇ ਤਿੰਨਾਂ ਦੀਆਂ। ਦੋ ਦੀ ਬਾਡੀ ਮਿਲੀ ਹੈਗੀ ਹੈ ਚੁਪਕੀ 'ਚ, ਅ, ਨਹਿਰ 'ਚ, ਭਾਖੜਾ 'ਚ, ਤੇ ਇੱਕ ਬਾਡੀ ਮਿਲੀ ਹੈ ਸਾਨੂੰ ਖਨੌਰੀ ਤੋਂ।
ਜੀ ਮੈਮ, ਇਹਨਾਂ ਦਾ ਨਾਮ ਕੀ ਸੀ, ਕਿੰਨੀ ਏਜ ਸੀਗੀ ਜੀ ਇਹਨਾਂ ਦੀ?
ਅ, ਨਾਮ ਜੀ ਅ, ਅਸੀਂ ਨਹੀਂ ਡਿਸਕਲੋਜ਼ ਕਰ ਸਕਦੇ। ਅ, ਇਹਨਾਂ ਦੀ ਉਮਰ ਜਿਹੜੀ ਹੈਗੀ ਹੈ, ਇੱਕ ਕੁੜੀ ਅ, ਜਿਹੜੀ ਦੋ ਸਕੀਆਂ ਸਿਸਟਰਸ ਨੇ, ਉਹਨਾਂ ਦੀ ਚੌਦਾਂ ਤੇ ਸਤਾਰਾਂ ਸਾਲ ਹੈਗੀ ਹੈ, ਤੇ ਬਾਕੀ ਅ, ਇੱਕ ਕੁੜੀ ਜਿਹੜੀ ਹੈਗੀ ਹੈ ਉਹ ਇਹਨਾਂ ਦੀ ਕਜ਼ਨ ਹੈਗੀ ਹੈ, ਇਹਨਾਂ ਦੇ ਫਾਦਰ ਦੇ ਮਾਮਾ ਦੀ ਕੁੜੀ ਹੈਗੀ ਹੈ, ਉਹਦੀ ਉਮਰ ਪੰਦਰਾਂ ਸਾਲ ਹੈ।
ਮਾਈਨਰ ਸੀ? ਜੀ। ਕੀ ਕਾਰਨ ਕੀ ਕਿਸ
ਮੈਮ, ਪਹਿਲੀ ਇਨਵੈਸਟੀਗੇਸ਼ਨ 'ਚ ਕੀ ਕੁਝ ਨਿਕਲ ਕੇ ਆਇਆ? ਕਿਉਂਕਿ ਗੋਤਾਖੋਰ ਕਹਿੰਦੇ ਆ ਕਿ ਦੋਨਾਂ ਦੀਆਂ ਬਾਹਾਂ ਬੰਨੀਆਂ ਪਈਆਂ ਸੀ ਕੁੜੀ ਦੀਆਂ। ਤੁਹਾਡੀ ਪਹਿਲੀ ਇਨਵੈਸਟੀਗੇਸ਼ਨ 'ਚ ਕੀ ਲੱਗਦਾ?
ਅ, ਦੇਖੋ ਜੀ, ਜਿਹੜੇ ਇਹਨਾਂ ਦੇ ਪੇਰੈਂਟਸ ਹੈਗੇ ਨੇ, ਫਾਦਰ ਦੇ ਬਿਆਨ ਤੇ ਇਹ ਲੱਗਦਾ ਕਿ ਇਹ ਅਮੂਮਨ ਤੌਰ ਤੇ ਅ, ਨਹਾਉਣ ਜਾਂਦੀਆਂ ਸੀਗੀਆਂ ਕੁੜੀਆਂ ਭਾਖੜਾ 'ਚ, ਤਾਂ ਹੋ ਸਕਦਾ ਹੈ ਕਿ ਐਕਸੀਡੈਂਟ ਹੋਵੇ ਕਿ ਇੱਕ ਕੁੜੀ ਅ, ਨਹਾਉਣ ਗਈ ਹੋਵੇ ਤੇ ਇਹਨੂੰ ਬੰਨ੍ਹ ਕੇ, ਅ, ਮਤਲਬ ਮੇਬੀ ਵਹਾ ਅ, ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਤਾਂ ਉਹ ਜਾ ਰਹੀ ਹੋਵੇ ਤੇ ਬਾਕੀ ਦੋਨੋਂ ਕੁੜੀਆਂ ਨੇ ਉਹਨੂੰ ਬਚਾਉਣ ਵਾਸਤੇ ਚ- ਦੁਪੱਟਾ ਬੰਨ੍ਹਿਆ ਹੋਵੇ। This is one theory. Another theory could be maybe ਕਿਸੇ ਤਰ੍ਹਾਂ ਦਾ ਇਹਨਾਂ ਦਾ ਆ- ਆਤਮ ਹੱਤਿਆ ਦਾ ਵੀ ਹੋ ਸਕਦਾ ਹੈ। ਬਾਕੀ ਪੋਸਟਮਾਰਟਮ ਹਜੇ ਚੱਲ ਰਿਹਾ ਹੈ, ਰਿਪੋਰਟ ਪੈਂਡਿੰਗ ਹੈਗੀ ਹੈ। ਜਿਵੇਂ ਵੀ ਰਿਪੋਰਟ ਆਏਗੀ ਤਾਂ ਵੀਲ ਪ੍ਰੋਸੀਡ। ਹਜੇ ਤੱਕ ਕੋਈ ਫਾਊਲ ਪਲੇ ਨਹੀਂ ਸਾਨੂੰ ਸਾਹਮਣੇ ਆਇਆ।
ਮੈਮ ਮੈਮ, ਪੋਸਟਮਾਰਟਮ ਲੇਟ ਆਉਂਦਾ ਹਮੇਸ਼ਾ। ਕੀ ਲੱਗਦਾ ਤੁਹਾਨੂੰ ਇਸ ਸਥਿਤੀ 'ਚ ਪਹਿਲਾਂ ਲੱਗਦਾ ਵੀ ਪੋਸਟਮਾਰਟਮ ਜਲਦੀ ਕਰਵਾਇਆ ਜਾਵੇ ਤਾਂ ਜਲਦੀ ਉਹਦੀ ਜਿਹੜੀ ਅ, ਉਹ ਆ ਜਾਏ, ਜਿਹੜਾ ਉਹਦਾ ਜਿਹੜਾ ਰਿਜ਼ਲਟ ਹੁੰਦਾ ਹੈਗਾ?
ਹਾਂਜੀ, ਅੱਜ ਸ਼ਾਮ ਤੱਕ ਅਸੀਂ at least we'll get to know ਕਿ ਅ, ਕੀ ਰੀਜ਼ਨ ਹੈ ਡੈਥ ਦਾ। ਬਾਕੀ ਤਾਂ ਰਿਪੋਰਟ ਜਿਹੜੀ ਹੈਗੀ ਹੈ।
ਕੋਈ ਮੁਕੱਦਮਾ ਦਰਜ ਕੀਤਾ ਮੈਮ?
ਹਾਂਜੀ, ਤਿੰਨ ਸੌ ਛਿਆਲੀ ਦਾ ਬਿਆਸੀ ਨੰਬਰ ਐਫ ਆਈ ਆਰ ਹੈਗੀ ਹੈ ਚੌਦਾਂ ਤਰੀਕ ਦੀ, ਉਹ ਰਜਿਸਟਰ ਹੋਈ ਹੋਈ ਹੈ।
ਮੈਮ, ਬਾਹਾਂ ਬੰਨਣ ਦਾ ਕਿਸ ਤਰ੍ਹਾਂ ਲੱਗਦਾ ਤੁਹਾਨੂੰ? ਕਿਉਂਕਿ ਦੋਨੋਂ ਲੜਕੀ ਦੀ ਇੱਕ ਇੱਕ ਬਾਂਹ ਬੰਨੀ ਹੋਈ ਹੈ।
ਹਾਂਜੀ।
ਉਹ ਕੀ ਕਿਸ ਤਰ੍ਹਾਂ ਲੱਗਦਾ? ਕਿਉਂਕਿ ਤੈਰਨ ਵਾਸਤੇ ਜਾਂ ਦੂਜੀ ਨੂੰ ਬਚਾਉਣ ਵਾਸਤੇ ਉਸ ਐਂਗਲ ਨਾਲ ਉਹ ਬਾਂਹ ਨਹੀਂ ਬੰਨੀ ਜਾਂਦੀ। ਹੋ ਸਕਦਾ ਵੀ ਕਿਸੇ ਨੇ ਜਾਂ ਉਹਨਾਂ ਨੇ ਆਪ ਬਾਂਹ ਬੰਨ੍ਹ ਕੇ ਛਾਲ ਮਾਰੀ ਹੋਵੇ।
ਬੋਡੀ ਤੇ ਨਿਸ਼ਾਨ ਵੀ ਹੈ।
ਉਹ ਜੀ ਪੋਸਟਮਾਰਟਮ ਤੋਂ ਪਤਾ ਲੱਗੇਗਾ, ਕਿਉਂਕਿ ਸਾਡੇ ਕੋਲ ਸੀਸੀਟੀਵੀ ਫੁਟੇਜ ਹੈਗੀ ਹੈ ਜਿਹਦੇ ਵਿੱਚ ਸਾਫ਼ ਦਿਖ ਰਿਹਾ ਹੈ ਕਿ ਉਹ ਆਪ ਗਈਆਂ ਨੇ। ਠੀਕ ਹੈ, ਇੱਕ ਨਹੀਂ ਦੋ ਸੀਸੀਟੀਵੀ ਫੁਟੇਜ ਹੈ ਤੇ ਤਿੰਨ ਗਵਾਹ ਨੇ, ਆਈ ਵਿਟਨੈਸ ਨੇ, ਜਿਨ੍ਹਾਂ ਨੂੰ ਜਿਨ੍ਹਾਂ ਨੇ ਇਹਨਾਂ ਨੂੰ ਤਿੰਨਾਂ ਨੂੰ ਇਕੱਲਿਆਂ ਨੂੰ ਜਾਂਦੇ ਹੋਏ ਦੇਖਿਆ ਹੈ ਨਹਿਰ ਵੱਲ। ਤਾਂ ਬਾਕੀ ਪੋਸਟਮਾਰਟਮ 'ਚੋਂ ਪਤਾ ਲੱਗੇਗਾ ਜੇ ਕੋਈ ਇੰਜਰੀ ਹੈਗੀ ਹੈ ਜਾਂ ਕੋਈ ਫੋਰਸਫੁਲ ਫੋਰਸ ਯੂਜ਼ ਹੋਈ ਹੈ, ਤਾਂ ਅਸੀਂ ਜਿ- ਜਿਵੇਂ ਵੀ ਹੋਊਗੀ ਪੋਸਟਮਾਰਟਮ ਰਿਪੋਰਟ, ਅੱਗੇ ਕਾਰਵਾਈ ਕੀਤੀ ਜਾਏਗੀ।
Thank you. Thank you ma'am.
ਠੀਕ ਹੈ, thank you.